ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Window Punjab TV ਤੇ ਪੇਸ਼ ਹਨ ਅੱਜ ਦੀਆਂ ਮੁੱਖ ਖਬਰਾਂ। ਪੰਜਾਬ ਦੇ ਵਿੱਚ ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਸੀ ਤੇ ਇਸ ਮੌਕੇ ਨੂੰ ਸਾਂਭਦੇ ਹੋਏ ਹਰ ਇੱਕ ਪਾਰਟੀ ਦੇ ਦਿੱਗਜ ਉਮੀਦਵਾਰਾਂ ਵੱਲੋਂ ਆਪਣੀ ਪਾਰਟੀ ਦੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਜ਼ੋਰਾਂ ਸ਼ੋਰਾਂ ਦੇ ਨਾਲ ਚੋਣ ਪ੍ਰਚਾਰ ਕੀਤਾ ਗਿਆ। ਬੀਜੇਪੀ ਦੀ ਗੱਲ ਕਰੀਏ ਤਾਂ ਅੱਜ ਜੇਪੀ ਨੱਡਾ ਨੇ ਅੰਮ੍ਰਿਤਸਰ ਅਤੇ ਫਰੀਦਕੋਟ ਵਿਖੇ ਰੈਲੀਆਂ ਕੱਢੀਆਂ। ਦੂਸਰੇ ਪਾਸੇ ਯੂਪੀ ਦੇ ਸੀਐਮ ਯੋਗੀ ਆਦਿੱਤਿਆਨਾਥ ਦੀ ਗੱਲ ਕਰਦੇ ਹਾਂ ਤਾਂ ਉਹ ਅੱਜ ਅਨੰਦਪੁਰ ਸਾਹਿਬ ਵਿਖੇ, ਜਿੱਥੇ ਉਹਨਾਂ ਨੇ ਪੰਜਾਬੀਆਂ ਨੂੰ ਸੰਬੋਧਿਤ ਕੀਤਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਅੱਜ ਪੰਜਾਬ ਦੇ ਹੁਸ਼ਿਆਰਪੁਰ ਵਿਖੇ ਆਏ, ਜਿੱਥੇ ਉਹਨਾਂ ਨੇ ਜਨਸਭਾ ਨੂੰ ਸੰਬੋਧਿਤ ਕੀਤਾ। ਦੂਸਰੇ ਪਾਸੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਅਰਵਿੰਦ ਕੇਜਰੀਵਾਲ ਨੇ ਅੱਜ ਸੀਐਮ ਭਗਵੰਤ ਮਾਨ ਦੇ ਨਾਲ ਮਿਲ ਕੇ ਪਟਿਆਲਾ ਦੇ ਵਿੱਚ ਇੱਕ ਵੱਡਾ ਰੋਡ ਸ਼ੋਅ ਕੱਢਿਆ। ਉਧਰ ਹੀ ਅੱਜ ਕਾਂਗਰਸ ਦੇ ਸੀਨੀਅਰ ਆਗੂ ਪ੍ਰਤਾਪ ਬਾਜਵਾ ਜਲੰਧਰ ਵਿਖੇ ਆਏ, ਜਿੱਥੇ ਉਹਨਾਂ ਨੇ ਸੀਐਮ ਭਗਵੰਤ ਮਾਨ ਨੂੰ ਲੰਮੇ ਹੱਥੀਂ ਲਿਆ ਅਤੇ ਬਲਕਾਰ ਸਿੰਘ ਦੀ ਵਾਇਰਲ ਵੀਡੀਓ ਦੇ ਉੱਪਰ ਉਹਨਾਂ ਨੇ ਆਪਣਾ ਬਿਆਨ ਦਿੱਤਾ ਤੇ ਇਸ ਦੇ ਨਾਲ ਹੀ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਉੱਪਰ ਵੀ ਤੰਜ ਕੱਸਿਆ। ਆਓ ਸੁਣਦੇ ਹਾਂ ਪ੍ਰਤਾਪ ਬਾਜਵਾ ਕੀ ਕਹਿੰਦੇ ਨਜ਼ਰ ਆਏ।
ਤੇ मैंने क्या कहना है, अगर अच्छे काम करोगे तो welcome करेंगे, अगर झूठ बोलोगे, कुफर तोलोगे, झूठियाँ गारंटीज दोगे, काम कुछ होगा नहीं तो विरोध तो होगा ही जी।
ਸਰ, ਪੰਜਾਬ ਦੀ ਪੋਲਿਟਿਕਸ ਵਿੱਚ ਇਲੈਕਸ਼ਨਸ ਤੋਂ ਪਹਿਲਾਂ ਇੱਕ ਹੋਰ ਵੀਡੀਓ ਆ ਚੁੱਕੀ ਹੈ, ਉਹਦਾ ਕਿਸ ਤਰ੍ਹਾਂ ਦਾ ਸਿਗਨੀਫੀਕੈਂਸ ਦੇਖਦੇ ਹੋ?
ਵੇਖੋ, ਅਨਫੋਰਚੂਨੇਟ ਹੈ ਕਿ ਜਿਹੜੇ ਲੋਕ ਮਾਰਗਦਰਸ਼ਨ ਦੇਣ ਵਾਲੇ ਨੇ, ਜਿਨ੍ਹਾਂ ਨੂੰ ਯੂਥ ਲੁੱਕ ਅਪ ਕਰਦਾ ਹੈ, ਆਈਕਨਸ ਮੰਨਦਾ, ਚੀਫ ਮਿਨਿਸਟਰਸ, ਮਿਨਿਸਟਰਸ ਦੇ, ਉਹਨਾਂ ਦੇ ਅਸ਼ਲੀਲ ਵੀਡੀਓਜ਼ ਆਣਾ, ਮੇਰਾ ਖਿਆਲ ਉਹਨਾਂ ਮੰਤਰੀਆਂ ਨੂੰ ਖੁਦ ਸ਼ਰਮ ਹੋ ਕੇ ਹੁਣ ਤੱਕ he should have quit, public life he quit ਕਰ ਦੇਣੀ ਚਾਹੀਦੀ ਸੀ। ਤੇ ਉਸ ਚੀਫ ਮਿਨਿਸਟਰ ਨੂੰ ਜਿਹਦੇ ਮੰਤਰੀਆਂ ਦੇ ਇਹੋ ਜਿਹੇ ਵੀਡੀਓਜ਼ ਆਉਂਦੇ ਨੇ, he should have taken immediate action. But ਮੈਂ ਹੁਣ ਵੇਖ ਲਿਆ ਕਿ ਹੁਣ ਭਗਵੰਤ ਮਾਨ ਨੇ ਤੇ ਆਪ ਨੇ ਕਮਾਣੀ ਬਣਾ ਲਿਆ ਕਿ ਕੁਝ ਹੁੰਦਾ ਫਿਰ ਆਪਾਂ ਟਾਈਮ ਕੱਢੀਏ, ਦੋਹਰੀ ਵਾਰ ਤੇ ਕਿਸੇ ਨੇ ਸਾਨੂੰ ਲੈ ਕੇ ਨਹੀਂ ਆਉਣਾ।
But he was in the rally and he was
ਚਲ ਹੁਣ ਛੇ ਛੇ
ਚੰਡੀਗੜ੍ਹ 'ਚ ਰੋਡ ਸ਼ੋਅ ਕੱਢਿਆ ਗਿਆ ਕੱਲ੍ਹ ਕੇਜਰੀਵਾਲ ਵੱਲੋਂ, ਉੱਥੇ ਮਨੀਸ਼ ਤਿਵਾਰੀ ਵੀ ਨਾਲ ਸੀ, ਉਹਨਾਂ ਨੇ ਪੰਨਾ ਵੀ
ਚਲੋ, ਮੇਰੀ ਇੱਕ ਗੱਲ ਸੁਣੋ, ਆਪਾਂ ਛੱਡੀਏ ਕੇਜਰੀਵਾਲ ਦੀ, ਕੋਈ ਨਵੀਂ ਗੱਲ ਹੈ ਤਾਂ ਦੱਸੋ।
ਬਾਜਵਾ ਸਾਹਿਬ, ਲਾਸਟ ਕੁਐਸਚਨ। ਬਾਜਵਾ ਜੀ, ਬਾਜਵਾ ਜੀ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਉਹਨਾਂ ਨੇ ਕਿਹਾ ਕਿ 4 ਤਰੀਕ ਨੂੰ ਰਾਹੁਲ ਜੀ ਜਿਹੜੇ ਨੇ ਉਹ ਵਿਦੇਸ਼ ਯਾਤਰਾ ਚਲੇ ਜਾਣਗੇ ਤੇ ਕੇਜਰੀਵਾਲ ਜੀ ਜੇਲ੍ਹ।
ਤੇ ਮੋਦੀ ਸਾਹਿਬ ਲੰਮੀ ਯਾਤਰਾ ਤੇ ਗੁਫਾ ਚੱਲੇ ਨੇ। ਮੇਰਾ ਖਿਆਲ ਇਹਨਾਂ ਦੇ ਚੀਫ ਮਿਨਿਸਟਰ ਸਾਹਿਬ ਨੂੰ ਸਾਰਿਆਂ ਦੇ ਪ੍ਰੋਗਰਾਮ ਪਤਾ ਕਿ ਮੋਦੀ ਸਾਹਿਬ ਪੱਕੇ ਤੌਰ ਇੱਕ ਗੁਫਾ 'ਚ ਚੱਲੇ ਨੇ, ਕੋਈ ਜੇਲ੍ਹ 'ਚ ਚੱਲਿਆ, ਕੋਈ ਵਿਦੇਸ਼ ਚੱਲਿਆ। ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਕੀ ਇਹ ਉਹਨਾਂ ਦੇ ਉਹ ਪ੍ਰੋਟੋਕਾਲ ਨੂੰ ਵੇਖਦੇ ਨੇ ਸਾਰੇ ਲੀਡਰਾਂ ਨੂੰ? ਸੋ ਉਹਨਾਂ ਨੂੰ ਹਮੇਸ਼ਾ ਮੈਚੁਰਿਟੀ ਨਾਲ ਗੱਲ ਕਰਨੀ ਚਾਹੀਦੀ, ਇਮੈਚੁਰ ਗੱਲਾਂ ਦਾ ਜਿਹੜੀ ਸ਼ੋਭਾ ਦਿੰਦੀ। ਵੇਖੋ, ਫਰਸਟ ਟਾਈਮ ਚੀਫ ਮਿਨਿਸਟਰ, ਉਹਨਾਂ ਨੂੰ ਮੈਚੁਰਿਟੀ ਨਾਲ ਗੱਲ ਕਰਨੀ ਚਾਹੀਦੀ ਹੈ। ਆਪੋਜੀਸ਼ਨ ਦੇ ਵੀ ਲੀਡਰਸ ਦਾ ਇੱਜ਼ਤ ਕਰਨਾ ਚਾਹੀਦਾ। ਜੇ ਤੁਸੀਂ ਆਪਣੀ ਲੀਡਰਸ਼ਿਪ ਦੀ ਇੱਜ਼ਤ ਚਾਹੁੰਦੇ ਹੋ ਤੇ ਦੂਸਰਿਆਂ ਦੀ ਵੀ ਇੱਜ਼ਤ ਕਰਨਾ ਸਿੱਖੋ।
4 ਤਰੀਕ ਦਾ ਰਿਜ਼ਲਟ ਕੀ ਹੋਏਗਾ?
ਬਾਜਵਾ ਸਾਹਿਬ, ਬੀਜੇਪੀ ਕਹਿੰਦੀ ਹੈਗੀ ਹੈ ਕਿ
ਸਰ, 4 ਤਰੀਕ ਦਾ ਰਿਜ਼ਲਟ ਕੀ ਹੋਏਗਾ?
ਕਾਂਗਰਸ ਜਿੱਤ ਰਹੀ ਸਾਰੇ ਹਿੰਦੁਸਤਾਨ 'ਚ।
ਬੀਜੇਪੀ ਕਹਿ ਰਹੀ ਹੈ ਕਿ 1 ਜੂਨ ਨੂੰ ਜੋ ਪੰਜਾਬ ਦੇ ਵਿੱਚ ਹੋਇਆ, ਉਸ ਨੂੰ ਲੈ ਕੇ ਪੰਜਾਬ ਦੇ ਲੋਕ ਸੋਚਣਗੇ ਤੇ ਵੋਟ ਵੀ ਜਿਹੜਾ ਹੈ ਉਹ ਸੋਚ ਸਮਝ ਕੇ ਪਾਉਣਗੇ।
ਬੀਜੇਪੀ ਨੂੰ ਤਾਂ ਪਤਾ ਹੀ ਹੈ ਕਿ 1 ਜੂਨ ਨੂੰ ਹੋਣਾ ਕੀ ਇਹਨਾਂ ਨਾਲ। ਉਹਨਾਂ ਨੂੰ ਤੇ ਇਹ ਵੀ ਪਤਾ ਹੈ 4 ਜੂਨ ਨੂੰ ਕੀ ਹੋਣਾ। ਤਾਂ ਹੀ ਤੇ ਯਾਤਰਾ ਤੇ ਗੁਫਾ ਵਿੱਚ ਚੱਲੇ ਨੇ ਮੋਦੀ ਸਾਹਿਬ, ਉਹਨਾਂ ਨੂੰ ਪਤਾ ਹੀ ਹੈ ਨਾ। ਸੋ ਇਹਦੇ ਤੋਂ ਸਾਫ਼ ਸੰਕੇਤ ਨੇ, game is over for BJP.
ਮਸ਼ਹੂਰ ਇੰਟਰਨੈਸ਼ਨਲ ਕਬੱਡੀ ਪਲੇਅਰ ਪੰਮਾ ਸੋਹਾਣਾ ਦੀ ਮੌਤ ਹੋ ਚੁੱਕੀ ਹੈ। ਉਹਨਾਂ ਦੀ ਮੌਤ ਇੱਕ ਦਰਦਨਾਕ ਹਾਦਸੇ ਦੇ ਵਿੱਚ ਹੋਈ ਹੈ। ਦੱਸ ਦਈਏ ਕਿ ਪੰਮਾ ਸੋਹਾਣਾ ਆਪਣੀ ਸਕੋਰਪੀਓ ਗੱਡੀ ਦੇ ਵਿੱਚ ਸਵਾਰ ਸਨ ਜਦੋਂ ਇਹ ਹਾਦਸਾ ਵਾਪਰਿਆ। ਜਾਣਕਾਰੀ ਅਨੁਸਾਰ ਪੰਮਾ ਸੋਹਾਣਾ ਦੀ ਗੱਡੀ ਇੱਕ ਟੈਕਸੀ ਦੇ ਵਿੱਚ ਜਾ ਟਕਰਾਈ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਟੈਕਸੀ ਰੋਂਗ ਸਾਈਡ ਤੋਂ ਆ ਰਹੀ ਸੀ ਅਤੇ ਸਕੋਰਪੀਓ ਦੇ ਵਿੱਚ ਜਾ ਟਕਰਾਈ, ਜਿਸ ਤੋਂ ਬਾਅਦ ਇਹ ਭਾਣਾ ਵਾਪਰਿਆ ਅਤੇ ਪੰਮਾ ਸੋਹਾਣਾ ਦੀ ਮੌਤ ਹੋ ਗਈ। ਹਾਲਾਂਕਿ ਪੰਮਾ ਸੋਹਾਣਾ ਗੱਡੀ ਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਵੀ ਕਰ ਰਹੇ ਸੀ, ਪਰ ਨਿਕਲਦੇ ਨਿਕਲਦੇ ਉਹ ਸੜਕ ਦੇ ਉੱਪਰ ਡਿੱਗੇ, ਜਿਸ ਤੋਂ ਬਾਅਦ ਉਹਨਾਂ ਦੇ ਸਿਰ ਤੇ ਗੰਭੀਰ ਸੱਟ ਲੱਗੀ। ਉਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ, ਪਰ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਗਈ। ਦੱਸ ਦਈਏ ਕਿ ਪੰਮਾ ਸੋਹਾਣਾ ਕਬੱਡੀ ਦੇ ਇੰਟਰਨੈਸ਼ਨਲ ਪਲੇਅਰ ਸਨ। ਉਹਨਾਂ ਨੇ ਕਈ ਖਿਤਾਬ ਆਪਣੇ ਨਾਮ ਤੇ ਕੀਤੇ ਸੀ। ਉਹਨਾਂ ਨੇ ਨਾ ਸਿਰਫ ਕੈਨੇਡਾ, ਨਿਊਜ਼ੀਲੈਂਡ ਬਲਕਿ ਆਸਟ੍ਰੇਲੀਆ ਅਤੇ ਅਮਰੀਕਾ ਦੇ ਵਿੱਚ ਵੀ ਆਪਣਾ ਨਾਮ ਬਣਾਇਆ ਸੀ। ਉਹਨਾਂ ਨੇ ਕਈ ਕਬੱਡੀ ਵਰਲਡ ਕੱਪ ਆਪਣੇ ਨਾਮ ਕੀਤੇ ਸੀ। ਪੰਮਾ ਸੋਹਾਣਾ ਇੱਕ ਉੱਘੇ ਕਬੱਡੀ ਪਲੇਅਰ ਸਨ, ਪਰ ਕਬੱਡੀ ਜਗਤ ਨੂੰ ਉਹਨਾਂ ਦੀ ਮੌਤ ਦੇ ਨਾਲ ਕਾਫੀ ਹਾਨੀ ਹੋਈ ਹੈ, ਕਾਫੀ ਘਾਟਾ ਪਿਆ ਹੈ। ਪੰਮਾ ਸੋਹਾਣਾ ਦੀ ਮੌਤ ਹੋ ਚੁੱਕੀ ਹੈ। ਇੱਕ ਦਰਦਨਾਕ ਹਾਦਸੇ ਦੇ ਵਿੱਚ ਉਹਨਾਂ ਦੀ ਜਾਨ ਚਲੀ ਗਈ ਹੈ। ਜਿੱਥੇ ਪੂਰੇ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਜ਼ੋਰਾਂ ਸ਼ੋਰਾਂ ਤੇ ਸੀ, ਉੱਥੇ ਹੀ ਪੰਜਾਬ ਦੀ ਵਿਜੀਲੈਂਸ ਬਿਊਰੋ ਨੇ ਪੂਰੇ ਪੰਜਾਬ ਭਰ ਦੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਮੁਹਿੰਮ ਚਲਾਈ ਸੀ ਤੇ ਇਸ ਮੁਹਿੰਮ ਦੌਰਾਨ ਵਿਜੀਲੈਂਸ ਬਿਊਰੋ ਨੇ ESIC ਹਸਪਤਾਲ ਦੇ ਇੱਕ ਮੁਲਾਜ਼ਮ ਅਤੇ ਇੱਕ ਵਿਅਕਤੀ ਨੂੰ ਰਿਸ਼ਵਤ ਲੈਂਦੇ ਹੋਏ ਕਾਬੂ ਕੀਤਾ। ਦੱਸ ਦਈਏ ਕਿ ਇਹ ਦੋਨੇ ਜਾਣੇ 25,000 ਰੁਪਏ ਦੀ ਰਿਸ਼ਵਤ ਲੈ ਰਹੇ ਸੀ, ਜਦੋਂ ਵਿਜੀਲੈਂਸ ਬਿਊਰੋ ਵੱਲੋਂ ਇਹਨਾਂ ਦੇ ਉੱਪਰ ਛਾਪਾ ਮਾਰਿਆ ਗਿਆ ਤੇ ਇਹਨਾਂ ਨੂੰ ਰੰਗੇ ਹੱਥੀਂ ਕਾਬੂ ਕਰ ਲਿਆ। ESIC ਹਸਪਤਾਲ ਦਾ ਮੁਲਾਜ਼ਮ ਤੇ ਪ੍ਰਾਈਵੇਟ ਵਿਅਕਤੀ 25,000 ਰੁਪਏ ਰਿਸ਼ਵਤ ਲੈਂਦਿਆਂ ਕੀਤੇ ਕਾਬੂ। ਪੰਜਾਬ ਵਿਜੀਲੈਂਸ ਬਿਊਰੋ ਨੇ ਸੂਬੇ ਭਰ ਦੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਚੱਲ ਰਹੀ ਮੁਹਿੰਮ ਦੌਰਾਨ ਬੁੱਧਵਾਰ ਨੂੰ ESIC ਹਸਪਤਾਲ ਲੁਧਿਆਣਾ ਵਿੱਚ ਤਾਇਨਾਤ ਸੁਖਬੀਰ ਸਿੰਘ ਅਤੇ ਉਸਦੇ ਸਾਥੀ ਨਵਨੀਤ ਕੁਮਾਰ ਵਾਸੀ ਗੁਰੂ ਅਰਜਨ ਦੇਵ ਨਗਰ ਲੁਧਿਆਣਾ ਨੂੰ 25,000 ਰੁਪਏ ਦੀ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰਾਜ ਵਿਜੀਲੈਂਸ ਬਿਊਰੋ ਦੇ ਸਰਕਾਰੀ ਬੁਲਾਰੇ ਨੇ ਦੱਸਿਆ ਕਿ ਉਕਤ ਮੁਲਜ਼ਮਾਂ ਨੂੰ ਦਿਨੇਸ਼ ਕੁਮਾਰ ਵਾਸੀ ਪਿੰਡ ਫੁੱਲਾਂਵਾਲ ਜ਼ਿਲ੍ਹਾ ਲੁਧਿਆਣਾ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਅੱਗੇ ਦੱਸਿਆ ਕਿ ਸ਼ਿਕਾਇਤਕਰਤਾ ਨੇ ਵਿਜੀਲੈਂਸ ਬਿਊਰੋ ਨੂੰ ਸੰਪਰਕ ਕਰਕੇ ਦੱਸਿਆ ਹੈ ਕਿ ਉਸ ਨੂੰ ਪਤਾ ਲੱਗਾ ਸੀ ਕਿ ESIC ਹਸਪਤਾਲ ਭਾਰਤ ਨਗਰ ਚੌਂਕ ਲੁਧਿਆਣਾ ਵਿਖੇ ਠੇਕੇ ਦੇ ਆਧਾਰ ਤੇ ਲੈਬੋਰੇਟਰੀ ਟੈਕਨੀਸ਼ੀਅਨ ਦੀਆਂ ਅਸਾਮੀਆਂ ਭਰੀਆਂ ਜਾਣੀਆਂ ਸੀ। ਇਸ ਸੰਬੰਧੀ ਉਹ ESIC ਹਸਪਤਾਲ ਦੀ HR ਸ਼ਾਖਾ ਦੇ ਸੁਖਬੀਰ ਸਿੰਘ ਨੂੰ ਮਿਲਿਆ, ਜਿਸ ਨੇ ਉਸ ਨੂੰ ਆਪਣੇ WhatsApp number ਤੇ ਵਿੱਦਿਅਕ ਯੋਗਤਾ ਦੇ ਦਸਤਾਵੇਜ਼ ਭੇਜਣ ਲਈ ਕਿਹਾ। ਸ਼ਿਕਾਇਤਕਰਤਾ ਨੇ ਅੱਗੇ ਦੱਸਿਆ ਕਿ ਕੁਝ ਦਿਨ ਬਾਅਦ ਕਿਸੇ ਅਣਪਛਾਤੇ ਵਿਅਕਤੀ ਨੇ ਉਸ ਨੂੰ ਸਮਰਾਲਾ ਚੌਂਕ ਲੁਧਿਆਣਾ ਵਿਖੇ ਮਿਲਣ ਲਈ ਬੁਲਾਇਆ, ਜਿਸ ਨੇ ਉਸ ਨੂੰ ਦੱਸਿਆ ਕਿ ਉਕਤ ਸੁਖਬੀਰ ਸਿੰਘ ਨੇ ਹਸਪਤਾਲ ਵਿੱਚ ਨੌਕਰੀ ਦਿਵਾਉਣ ਲਈ 1,10,000 ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਹੈ। ਇਸ ਤੋਂ ਬਾਅਦ ਸੁਖਬੀਰ ਸਿੰਘ ਨੇ ਵੀ ਉਸ ਨੂੰ ਕੰਮ ਕਰਵਾਉਣ ਲਈ 1 ਲੱਖ ਰੁਪਏ ਦਾ ਪ੍ਰਬੰਧ ਕਰਨ ਦੀ ਵੀ ਗੱਲ ਆਖੀ।
ਬੁਲਾਰੇ ਨੇ ਅੱਗੇ ਦੱਸਿਆ ਕਿ ਇਸ ਸ਼ਿਕਾਇਤ ਦੀ ਮੁੱਢਲੀ ਪੜਤਾਲ ਤੋਂ ਬਾਅਦ ਵਿਜੀਲੈਂਸ ਬਿਊਰੋ ਦੀ ਟੀਮ ਨੇ ਜਾਲ ਵਿਛਾਇਆ ਅਤੇ ਉਕਤ ਮੁਲਜ਼ਮ ਸੁਖਬੀਰ ਸਿੰਘ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਦੇ ਵਿੱਚ ਸ਼ਿਕਾਇਤਕਰਤਾ ਤੋਂ 25,000 ਰੁਪਏ ਦੀ ਰਿਸ਼ਵਤ ਲੈਂਦੇ ਰੰਗੇ ਹੱਥੀਂ ਕਾਬੂ ਕਰ ਲਿਆ। ਇਸ ਤੋਂ ਬਾਅਦ ਮੁੱਖ ਮੁਲਜ਼ਮ ਸੁਖਬੀਰ ਸਿੰਘ ਦੇ ਇੱਕ ਸਾਥੀ ਨਵਨੀਤ ਕੁਮਾਰ ਨੂੰ ਵੀ ਸਮਰਾਲਾ ਚੌਂਕ ਲੁਧਿਆਣਾ ਤੋਂ ਗ੍ਰਿਫਤਾਰ ਕਰ ਲਿਆ ਗਿਆ ਹੈ।
ਇੱਕ ਦਿਨੇਸ਼ ਕੁਮਾਰ ਨੇ, ਮੈਡੀਕਲ ਸਟੋਰ ਤੇ ਲੱਗੇ ਸੀਗੇ 2015 ਤੋਂ। ਇਹਨਾਂ ਨੂੰ ਪਤਾ ਲੱਗਾ ਸੀ ਲੈਬ ਟੈਕਨੀਸ਼ੀਅਨ ਦੀਆਂ ESI hospital ਜਿਹੜਾ ਹੈਗਾ ਭਾਰਤ ਨਗਰ ਚੌਂਕ ਲਾਗੇ, ਉੱਥੇ ਨਿਕਲੀਆਂ ਹੋਈਆਂ। ਉੱਥੇ ਇਹ ਗਏ ਸੀ, ਉੱਥੇ ਡਾਕਟਰ ਸੀ, ਉਹਨਾਂ ਨੂੰ ਮਿਲੇ ਵੀ ਮੈਂ ਲੈਬ ਟੈਕਨੀਸ਼ੀਅਨ ਦੇ ਤੌਰ ਤੇ ਲੱਗਣਾ ਚਾਹੁੰਦਾ ਹਾਂ। ਉਹਨਾਂ ਨੇ ਇੱਕ ਡਾਕਟਰ ਜਿਹੜੇ ਸੀ, ਉਹਨਾਂ ਨੇ ਸੁਖਦੇਵ ਸਿੰਘ, ਇਹਨਾਂ ਦਾ ਕੋਈ EMPLOYEE ਹੈਗਾ, ਵੀ ਉਹਨੂੰ ਮਿਲਣ ਨੂੰ ਕਿਹਾ ਸੀਗਾ। ਉਹ EMPLOYEE ਨੇ ਫਿਰ ਇਹਨੂੰ ਕਿਹਾ ਸੀ ਕੋਈ ਗੱਲ ਨਹੀਂ, ਤੇਰਾ ਕੰਮ ਹੋ ਜਾਏਗਾ, ਰਿਕਾਰਡ ਵਗੈਰਾ ਸਾਰਾ ਦੇ ਦੇ। ਰਿਕਾਰਡ ਜਿਹੜਾ ਇਹਨਾਂ ਨੇ ਉਹਨੂੰ WhatsApp ਤੇ ਮੰਗਵਾਇਆ, WhatsApp ਤੇ ਸਾਰੇ ਇਹਨੇ ਆਪਣਾ ਐਜੂਕੇਸ਼ਨਲ ਸਰਟੀਫਿਕੇਟ ਭੇਜਤੇ ਸੀਗੇ। ਔਰ ਫਿਰ 24/5 ਨੂੰ ਇਹਨੂੰ ਇੱਕ ਫੋਨ ਆਇਆ ਹੈਗਾ ਕਿਸੇ ਅਨਨੋਨ ਬੰਦੇ ਦਾ, ਉਹਨੇ ਇਹਨੂੰ ਸਮਰਾਲਾ ਚੌਂਕ 'ਚ ਬੁਲਾਇਆ। ਸਮਰਾਲਾ ਚੌਂਕ 'ਚ ਬੁਲਾ ਕੇ ਉਹਨੇ ਫਿਰ ਇਹ ਕਿਹਾ ਵੀ ਤੇਰਾ ਮੈਨੂੰ ਸੁਖਦੇਵ ਨੇ ਭੇਜਿਆ ਹੈਗਾ, ਤੁਹਾਡਾ ਕੰਮ ਹੋ ਜਾਊਗਾ, 1,10,000 ਰੁਪਇਆ ਲੱਗੂਗਾ। ਤੇ ਉਹ ਕਹਿੰਦਾ ਮੈਂ ਤਾਂ ਇੰਨੇ ਦੇ ਨਹੀਂ ਸਕਦਾ, ਕਹਿੰਦੇ ਇਹ ਤਾਂ ਦੇਣੇ ਪੈਣੇ ਆ। ਉਸ ਤੋਂ ਬਾਅਦ ਉਹਨੇ ਸੁਖਦੇਵ ਨਾਲ ਗੱਲ ਕੀਤੀ, ਸੁਖਦੇਵ ਨੂੰ ਕਿਹਾ ਵੀ ਉਹ ਬੰਦਾ 1,10,000 ਮੰਗ ਰਿਹਾ, ਤੇ ਉਹ ਕਹਿੰਦਾ ਕੋਈ ਗੱਲ ਨਹੀਂ, ਥੋੜ੍ਹਾ ਘੱਟ ਕਰ ਦਿਓ ਤੁਸੀਂ। ਬਾਅਦ ਵਿੱਚ ਉਹ 1 ਲੱਖ ਤੇ ਉਹ ਫਿਰ ਕਹਿੰਦਾ ਤੁਸੀਂ 1 ਲੱਖ ਦੇ ਦਿਓ। ਉਹ ਫਿਰ ਪੈਸੇ ਨਹੀਂ ਦੇਣਾ ਚਾਹੁੰਦਾ ਸੀ। ਫਿਰ ਉਹਨੇ ਅੱਜ ਫਿਰ ਉਹਨੇ ਕਿਤੇ ਉਹਨੂੰ ਫੋਨ ਕੀਤਾ ਵੀ ਪੈਸੇ ਅਰੇਂਜਮੈਂਟ ਹੋ ਗਿਆ ਤਾਂ ਲਿਆਓ। ਕਹਿੰਦਾ ਮੇਰੇ ਕੋਲ ਤਾਂ 25,000 ਹੋਇਆ ਤੇ ਇਹ ਮੈਂ ਤੁਹਾਨੂੰ ਦੇ ਜਾਂਦਾ। ਉਹ ਫਿਰ ਸਾਡੇ ਕੋਲ ਆ ਗਿਆ, ਉਹ ਪੈਸੇ ਦੇ ਕੇ ਨਹੀਂ ਭਰਤੀ ਹੋਣਾ ਚਾਹੁੰਦਾ ਸੀ। ਉਹ ਫਿਰ ਜਦੋਂ ਸਾਨੂੰ ਦੱਸੀ ਸਾਰੀ ਗੱਲ ਔਰ ਉਹਨੂੰ ਫਿਰ ਇੱਕ ਟਰੈਪ ਜਿਹੜੇ DSP Ashwani ਔਰ ਇੰਸਪੈਕਟਰ ਕੁਲਵੰਤ ਸਿੰਘ ਦੀ ਨਿਗਰਾਨੀ 'ਚ ਇੱਕ ਭੇਜਿਆ ਟੀਮ ਔਰ ਸਰਕਾਰੀ ਗਵਾਹ ਦੀ ਹਾਜ਼ਰੀ 'ਚ ਜਿਹੜਾ ਸੁਖਦੇਵ ਸਿੰਘ ਸੀਗਾ, ਸੁਖਵੀਰ ਸਿੰਘ, ਇਹਨੂੰ 25,000 ਲੈਂਦਿਆਂ ਨੂੰ, ਰਿਸ਼ਵਤ ਲੈਂਦਿਆਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਔਰ ਇਹ ਉਦੋਂ ਆਪਣੀ ਗੱਡੀ 'ਚ ਬਹਿ ਕੇ ਫਰਾਰ ਹੋਣ ਲੱਗਾ ਸੀਗਾ। ਔਰ ਦੂਸਰਾ ਬੰਦਾ ਜਿਹੜਾ ਇਹਦਾ ਪ੍ਰਾਈਵੇਟ ਬੰਦਾ ਸੀ ਰੱਖਿਆ, ਜਿਹਨੇ ਇਹਨੂੰ ਕਿਹਾ ਸੀ, ਉਹਨੂੰ ਵੀ ਟਰੇਸ ਕਰ ਲਿਆ। ਉਹਦਾ ਨਾਮ ਨਵਨੀਤ ਸਿੰਘ ਹੈ, ਨਵਨੀਤ ਕੁਮਾਰ, ਔਰ ਉਹ ਸਮਰਾਲਾ ਚੌਂਕ ਦੇ ਲਾਗੇ ਦਾ ਰਹਿਣ ਵਾਲਾ, ਉਹਨੂੰ ਵੀ ਸਮਰਾਲਾ ਚੌਂਕ ਤੋਂ ਗ੍ਰਿਫਤਾਰ ਕਰ ਲਿਆ। ਇਸ ਤਰ੍ਹਾਂ ਇਹਨਾਂ ਨੂੰ ਕੱਲ੍ਹ ਨੂੰ ਅਸੀਂ ਅਦਾਲਤ ਵਿੱਚ ਦੋਨਾਂ ਨੂੰ ਪੇਸ਼ ਕਰਾਂਗੇ।
ਇਸ ਤੋਂ ਇਲਾਵਾ ਸਰ, ਕੋਈ ਹਸਪਤਾਲ ਦੇ ਡਾਕਟਰਾਂ ਦੀ ਵੀ ਕੋਈ ਗੱਲ ਆਈ ਹੈ ਕਿ ਕਿਸੇ ਦਾ ਰੋਲ?
ਬਾਕੀ ਜਿਹੜਾ ਹੋਰ ਵੀ ਡਾਕਟਰਸ ਨੇ, ਉਹਨਾਂ ਦਾ ਰੋਲ ਵੈਰੀਫਾਈ ਕੀਤਾ ਜਾਏਗਾ। ਬਾਕੀ ਇਹਨੂੰ ਥੋਰਲੀ ਹੋਰ ਵੀ ਕੋਈ ਗੱਲ ਸਾਹਮਣੇ ਆਈ, ਉਹਦੇ ਹਿਸਾਬ ਨਾਲ ਤੁਹਾਨੂੰ ਦੱਸ ਦਿਆਂਗੇ।
ਠੀਕ ਹੈ ਸਰ।
ਹੁਣ ਗੱਲ ਕਰਦੇ ਹਾਂ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਦੀ, ਜਿਨ੍ਹਾਂ ਨੇ ਅੱਜ ਪੰਜਾਬ ਦੇ ਲੋਕਾਂ ਦੇ ਨਾਮ ਤੇ ਵੋਟਾਂ ਤੋਂ ਪਹਿਲਾਂ ਚਿੱਠੀ ਲਿਖੀ। ਉਹਨਾਂ ਨੇ ਇਸ ਚਿੱਠੀ ਦੇ ਵਿੱਚ ਕਿਸਾਨਾਂ ਦਾ ਅਤੇ ਅਗਨੀਵੀਰ ਦਾ ਜ਼ਿਕਰ ਕੀਤਾ ਅਤੇ ਕਾਂਗਰਸ ਨੂੰ ਵੋਟ ਪਾਉਣ ਦੀ ਅਪੀਲ ਕੀਤੀ।
ਡਾਕਟਰ ਮਨਮੋਹਨ ਸਿੰਘ ਨੇ ਆਪਣੀ ਚਿੱਠੀ ਦੇ ਵਿੱਚ ਕਿਹਾ ਕਿ ਲੋਕ ਸਭਾ ਚੋਣਾਂ ਦੇ ਆਖਰੀ ਗੇੜ ਦੇ ਵਿੱਚ ਸਾਡੇ ਕੋਲ ਲੋਕਤੰਤਰ ਅਤੇ ਸੰਵਿਧਾਨ ਦੀ ਰੱਖਿਆ ਯਕੀਨੀ ਬਣਾਉਣ ਦਾ ਇੱਕ ਨਿਰਣਾਇਕ ਮੌਕਾ ਹੈ। ਉਹਨਾਂ ਨੇ ਲਿਖਿਆ ਹੈ ਕਿ ਪਿਛਲੇ 10 ਸਾਲਾਂ ਦੌਰਾਨ ਭਾਜਪਾ ਸਰਕਾਰ ਨੇ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨੂੰ ਨੁਕਸਾਨ ਪਹੁੰਚਾਉਣ ਦੀ ਕੋਈ ਕਸਰ ਬਾਕੀ ਨਹੀਂ ਛੱਡੀ ਹੈ। 750 ਕਿਸਾਨ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਪੰਜਾਬ ਦੇ ਸਨ, ਕਈ ਮਹੀਨਿਆਂ ਤੱਕ ਦਿੱਲੀ ਦੇ ਬਾਰਡਰਾਂ ਉੱਤੇ ਉਡੀਕ ਕਰਦੇ ਸ਼ਹੀਦ ਹੋ ਗਏ। ਉਹਨਾਂ ਨੇ ਕਿਹਾ ਹੈ ਕਿ ਜਿਵੇਂ ਲਾਠੀਆਂ ਤੇ ਰਬੜ ਦੀਆਂ ਗੋਲੀਆਂ ਹੀ ਕਾਫੀ ਨਹੀਂ ਸਨ, ਪ੍ਰਧਾਨ ਮੰਤਰੀ ਨੇ ਸਾਡੇ ਕਿਸਾਨਾਂ ਨੂੰ ਸੰਸਦ ਵਿੱਚ ਬੋਲ ਕੇ ਅੰਦੋਲਨਜੀਵੀ ਅਤੇ ਪਰਜੀਵੀ ਕਿਹਾ। ਉਹਨਾਂ ਨੇ ਕਿਹਾ ਹੈ ਕਿ ਕਾਂਗਰਸ ਦੀ ਅਗਵਾਈ ਵਾਲੀ ਯੂਪੀਏ ਸਰਕਾਰ ਨੇ ਮੌਜੂਦਾ ਸਰਕਾਰ ਦੇ 3.73 ਕਰੋੜ ਦੀ ਤੁਲਨਾ ਵਿੱਚ 72,000 ਕਰੋੜ ਦਾ ਕਰਜ਼ ਮਾਫ ਕੀਤਾ ਸੀ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਕਾਂਗਰਸ ਨੇ ਆਪਣੇ ਘੋਸ਼ਣਾ ਪੱਤਰ ਦੇ ਵਿੱਚ ਕਿਸਾਨ ਨਿਆਂ ਤਹਿਤ ਪੰਜ ਗਰੰਟੀਆਂ ਦਿੱਤੀਆਂ ਹਨ। ਇਹ ਹਨ ਐਮਐਸਪੀ ਦੀ ਕਾਨੂੰਨੀ ਗਰੰਟੀ, ਖੇਤੀਬਾੜੀ ਲਈ ਸਥਿਰਤਾ, ਆਯਾਤ ਨਿਰਯਾਤ ਨੀਤੀ, ਕਰਜ਼ੇ ਮਾਫ ਕਰਨ ਲਈ ਖੇਤੀਬਾੜੀ ਵਿੱਤ ਆਯੋਗ ਕਾਇਮ ਕਰਨਾ, ਖੇਤੀ ਵਿੱਚ ਵਰਤੇ ਜਾਣ ਵਾਲੇ ਸਮਾਨ ਤੇ ਜੀਐਸਟੀ ਹਟਾਉਣਾ ਅਤੇ ਫਸਲਾਂ ਦੇ ਨੁਕਸਾਨ ਦੀ ਸੂਰਤ ਦੇ ਵਿੱਚ 30 ਦਿਨਾਂ ਦੇ ਅੰਦਰ ਮੁਆਵਜ਼ੇ ਦਾ ਭੁਗਤਾਨ ਕਰਨਾ। ਉਹਨਾਂ ਨੇ ਉਮੀਦ ਜ਼ਾਹਰ ਕੀਤੀ ਹੈ ਕਿ ਇਸ ਨਾਲ ਨਵੀਂ ਪੀੜ੍ਹੀ ਦੇ ਖੇਤੀ ਸੁਧਾਰਾਂ ਦੀ ਵੀ ਸ਼ੁਰੂਆਤ ਹੋਈ। ਉਹਨਾਂ ਨੇ ਪਿਛਲੇ 10 ਸਾਲਾਂ ਦੌਰਾਨ ਭਾਰਤ ਦੀ ਆਰਥਿਕਤਾ ਨੂੰ ਪਹੁੰਚੇ ਨੁਕਸਾਨ ਅਤੇ ਡਿੱਗੀ ਜੀਡੀਪੀ ਦਾ ਵੀ ਜ਼ਿਕਰ ਕਰਦਿਆਂ ਇਸ ਲਈ ਨੋਟਬੰਦੀ, ਜੀਐਸਟੀ ਅਤੇ ਕੋਵਿਡ-19 ਦੇ ਮਾੜੇ ਬੰਦੋਬਸਤ ਨੂੰ ਵੀ ਜ਼ਿੰਮੇਦਾਰ ਦੱਸਿਆ। ਉਹਨਾਂ ਨੇ ਕਿਹਾ ਹੈ ਕਿ ਭਾਜਪਾ ਦੀ ਸਰਕਾਰ ਅੰਦਰ ਔਸਤ ਜੀਡੀਪੀ ਵਾਧਾ 6% ਰਿਹਾ ਹੈ, ਜਦਕਿ ਯੂਪੀਏ ਦੌਰਾਨ ਇਹ 8% ਸੀ। ਯੂਪੀਏ ਸਰਕਾਰ ਨੇ ਜਿੱਥੇ ਚੁਣੌਤੀਆਂ ਦੇ ਬਾਵਜੂਦ ਲੋਕਾਂ ਦੀ ਖਰੀਦ ਸ਼ਕਤੀ ਨੂੰ ਵਧਾਇਆ ਸੀ, ਉੱਥੇ ਹੀ ਬੀਜੇਪੀ ਦੀ ਸਰਕਾਰ ਵਿੱਚ ਘਰੇਲੂ ਬਚਤ ਪਿਛਲੇ 47 ਸਾਲਾਂ ਦੇ ਸਭ ਤੋਂ ਹੇਠਲੇ ਪੱਧਰ ਉੱਤੇ ਹੈ। ਗਰਮੀ ਦਾ ਪ੍ਰਕੋਪ ਦਿਨੋ ਦਿਨ ਵੱਧ ਰਿਹਾ ਹੈ, ਜਿਸ ਦੇ ਨਤੀਜੇ ਵੀ ਸਾਹਮਣੇ ਆ ਰਹੇ ਨੇ। ਦੱਸ ਦਈਏ ਕਿ ਚਲਦੀ ਕਾਰ ਨੂੰ ਅੱਗ ਲੱਗ ਗਈ, ਜਿਸ ਤੋਂ ਬਾਅਦ ਕਾਰ ਦੇ ਵਿੱਚ ਬੈਠੀਆਂ ਸਵਾਰੀਆਂ ਨੂੰ ਆਪਣੇ ਹੱਥਾਂ ਪੈਰਾਂ ਦੀ ਪੈ ਗਈ ਤੇ ਫਟਾਫਟ ਗੱਡੀ ਦੇ ਵਿੱਚੋਂ ਨਿਕਲ ਗਏ। ਉਹਨਾਂ ਨੇ ਲੋਕਾਂ ਦੀ ਸਹਾਇਤਾ ਦੇ ਨਾਲ ਗੱਡੀ ਦੀ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਅੱਧੀ ਗੱਡੀ ਸੜ ਕੇ ਸੁਆਹ ਹੋ ਗਈ। ਹਾਲਾਂਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਗੱਡੀ ਨੁਕਸਾਨੀ ਗਈ ਹੈ। ਅੱਤ ਦੀ ਗਰਮੀ ਦੇ ਕਾਰਨ ਅੱਗ ਲੱਗਣ ਦੀਆਂ ਕਈ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਇਸੇ ਤਰ੍ਹਾਂ ਅੱਜ ਇੱਕ ਚਲਦੀ ਕਾਰ 'ਚ ਉਸ ਸਮੇਂ ਅੱਗ ਲੱਗ ਗਈ ਜਦੋਂ ਇੱਕ ਕਾਰ ਦੇ ਵਿੱਚ ਤਿੰਨ ਵਿਅਕਤੀ ਸਵਾਰ ਸਨ, ਜਿਸ ਤੋਂ ਬਾਅਦ ਆਸ-ਪਾਸ ਦੇ ਲੋਕਾਂ ਦੀ ਮਦਦ ਦੇ ਨਾਲ ਉਹਨਾਂ ਨੇ ਅੱਗ ਤੇ ਕਾਬੂ ਪਾਇਆ, ਪਰ ਉਦੋਂ ਤੱਕ ਕਾਰ ਦਾ ਕਾਫੀ ਨੁਕਸਾਨ ਹੋ ਚੁੱਕਿਆ ਸੀ। ਚੰਗੀ ਗੱਲ ਇਹ ਕਿ ਧੂੰਆਂ ਦੇਖਦੇ ਹੀ ਉਹ ਕਾਰ ਚੋਂ ਬਾਹਰ ਆ ਗਏ, ਜਿਸ ਕਾਰਨ ਕੋਈ ਨੁਕਸਾਨ ਨਹੀਂ ਹੋਇਆ। ਪ੍ਰਾਪਤ ਜਾਣਕਾਰੀ ਅਨੁਸਾਰ ਇਹ ਘਟਨਾ ਅਰਬਨ ਅਸਟੇਟ ਜਲੰਧਰ ਦੀ ਹੈ, ਜਿੱਥੇ ਇੱਕ ਕਾਰ ਦੇ ਵਿੱਚ ਤਿੰਨ ਵਿਅਕਤੀ ਸਵਾਰ ਸਨ। ਜਦੋਂ ਅਚਾਨਕ ਲੱਗ ਗਈ ਤਾਂ ਉਹ ਫਟਾਫਟ ਗੱਡੀ ਦੇ ਵਿੱਚੋਂ ਬਾਹਰ ਨਿਕਲ ਆਏ। ਫਿਲਹਾਲ ਗਰਮੀ ਨੂੰ ਅੱਗ ਲੱਗਣ ਦਾ ਕਾਰਨ ਮੰਨਿਆ ਜਾ ਰਿਹਾ ਹੈ। ਆਸ-ਪਾਸ ਦੇ ਲੋਕਾਂ ਨੇ ਮੁਸਤੈਦੀ ਦਿਖਾਈ, ਪਰ ਉਦੋਂ ਤੱਕ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ। ਸਾਡੀ ਵੀ ਤੁਹਾਨੂੰ ਇਹੀ ਅਪੀਲ ਹੈ ਕਿ ਆਪਣੇ ਆਪ ਨੂੰ ਸਤਰਕ ਰੱਖੋ ਤਾਂ ਕਿ ਜਦੋਂ ਵੀ ਅਜਿਹੀ ਘਟਨਾ ਵਾਪਰੇ, ਤੁਸੀਂ ਆਪਣੇ ਆਪ ਨੂੰ ਵੀ ਬਚਾ ਸਕੋ ਤੇ ਆਪਣੇ ਨਾਲਦਿਆਂ ਦੀ ਜ਼ਿੰਦਗੀ ਨੂੰ ਵੀ ਬਚਾ ਸਕੋ। ਮੌਸਮ ਵੱਲ ਨਜ਼ਰ ਮਾਰਦੇ ਹਾਂ। ਮੌਸਮ ਵਿਭਾਗ ਦੇ ਅਨੁਸਾਰ ਗਰਮੀ ਤੋਂ ਪੰਜਾਬ ਨੂੰ ਜਲਦ ਹੀ ਰਾਹਤ ਮਿਲ ਸਕਦੀ ਹੈ। ਆਉਣ ਵਾਲੇ ਅਗਲੇ 3 ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਮੀਂਹ ਪੈ ਸਕਦਾ ਹੈ। ਮੌਸਮ ਵਿਭਾਗ ਦੇ ਅਨੁਸਾਰ 30, 31 ਮਈ ਨੂੰ ਹਿਮਾਚਲ ਦੇ ਵਿੱਚ ਮੀਂਹ ਪੈਣ ਦੀ ਪੂਰੀ ਸੰਭਾਵਨਾ ਹੈ, ਜਿਸ ਦਾ ਅਸਰ ਪੰਜਾਬ ਵਿੱਚ ਵੀ ਦਿਖਾਈ ਦੇਵੇਗਾ ਅਤੇ 1 ਜੂਨ ਤੋਂ ਅਗਲੇ 3 ਦਿਨ ਤੱਕ ਪੰਜਾਬ ਦੇ ਵਿੱਚ ਵੀ ਮੀਂਹ ਪੈ ਸਕਦਾ ਹੈ ਅਤੇ ਪੰਜਾਬ ਦੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੇਗੀ। ਦੱਸ ਦਈਏ ਕਿ ਪੰਜਾਬ ਦੇ ਵਿੱਚ ਗਰਮੀ ਅੱਤ ਦੀ ਪੈ ਰਹੀ ਹੈ, ਗਰਮੀ ਆਪਣਾ ਪੂਰਾ ਪ੍ਰਕੋਪ ਦਿਖਾ ਰਹੀ ਹੈ, ਜਿਸ ਕਾਰਨ ਮੌਸਮ ਵਿਭਾਗ ਨੇ ਪੰਜਾਬ ਦੇ ਵਿੱਚ ਰੈੱਡ ਅਲਰਟ ਜਾਰੀ ਕੀਤਾ ਹੈ। ਪੰਜਾਬ ਦੀ ਹਰ ਇੱਕ ਅਪਡੇਟ ਦੇ ਨਾਲ ਜੁੜੇ ਰਹਿਣ ਲਈ ਦੇਖਦੇ ਰਹੋ Window Punjab TV.